ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਰਦੇ ਪਏ ਜੀ ਸਪਰੇਅ। ਕਿੱਲੇ ਡੇਢ ਚ ਲਾਲ ਲਾਲ ਹੋ ਗਏ ਪੱਤੇ ਵੌਣੇ ਬੂਟੇ ਕਰਕੇ। ਬਾਕੀ ਝੋਨਾ ਤਾਂ ਸਾਰਾ ਠੀਕ ਹੈ, ਇਹਦੇ 'ਚ ਪਤਾ ਨਹੀਂ ਕੀ ਚੱਕਰ ਬਣਿਆ। ਵੌਣਾ ਬੂਟਾ ਆ ਗਿਆ, ਨਾਲੇ ਨਾਲੇ ਪੱਤੇ ਲਾਲ ਜਿਹੇ ਹੋਈ ਜਾਂਦੇ ਨੇ। ਐਵੇਂ ਹੋ ਗਏ ਬੂਟੇ, ਛੋਟੇ ਵੀ ਰਹਿ ਗਏ ਤੇ ਲਾਲ ਵੀ ਹੋਈ ਜਾਂਦੇ ਨੇ। ਆਹ ਟਿੱਬੀਆਂ ਦਬੀਆਂ ਹੋਈਆਂ ਨੇ। ਕੀ ਹੱਲ ਹੋ ਸਕਦਾ ਇਹਦਾ? ਇਹ ਤਾਂ ਰੱਬ ਰਾਖਾ ਬਈ, ਖੇਤੀ ਤਾਂ ਕਿਸਮਤ ਦੀ ਰਹਿ ਗਈ। ਇੱਥੇ ਵੀ ਨੇ। ਆਹ ਵੌਣੇ ਬੂਟੇ ਨੇ। ਬਾਕੀ ਇੱਧਰਲਾ ਪਾਸਾ ਠੀਕ ਹੈ। ਹੈਗਾ ਆਹੀ ਆ 2 ਕੁ ਕਨਾਲਾਂ, 3 ਕਨਾਲਾਂ ਥਾਂ ਮਾੜਾ। 1.5 ਕਿੱਲੇ ਦੇ ਕਿਆਰੇ 'ਚ ਨਾ 2-3 ਕਨਾਲਾਂ ਥਾਂ ਖਰਾਬ ਹੋ ਗਿਆ। ਬਾਕੀ ਊਂ ਵੌਣੇ ਬੂਟੇ 8-9 ਕਿੱਲਿਆਂ 'ਚ ਹੈਗੇ ਨੇ, ਪਰ ਚਲੋ ਵਿਰਲੇ ਵਿਰਲੇ ਤਾਂ ਚੱਲ ਜਾਂਦੇ ਨੇ, ਜ਼ਿਆਦਾ ਫਿਰ ਝਾੜ 'ਤੇ ਅਸਰ ਪਾਉਂਦੇ ਨੇ। ਇੱਥੇ ਵੀ ਹੈਗੇ ਜਿਵੇਂ ਟਿੱਬੀਆਂ ਜਿਹੀਆਂ 'ਚ। ਕਾਰਨ ਨਹੀਂ ਸਮਝ ਆਉਂਦਾ ਕਿੱਥੋਂ ਆ ਗਏ ਇਹ, ਕਿੱਥੋਂ ਨਹੀਂ।
ਸਪਰੇਅ ਕਰਕੇ ਦੇਖ ਲੈਂਦੇ ਆ, ਖਤਮ ਤਾਂ ਹੋਣੇ ਨਹੀਂ ਇਹ। ਚਲੋ ਐਂ ਵੀ ਅੱਗੇ ਨਾ ਵਧਣਗੇ, ਮਨ ਜਿਹਾ ਖਿਲਾਰਨ ਵਾਲਾ ਕੰਮ ਹੀ ਹੈ, ਇਹਨਾਂ ਦਾ ਹੱਲ ਤਾਂ ਨਹੀਂ ਹੈ। ਬਾਕੀ ਕੁੱਲ ਮਿਲਾ ਕੇ ਹੁਣ ਠੀਕ ਹੈ, ਵਿੱਚ ਵਿੱਚ ਹੈਗੇ ਨੇ, ਜ਼ਿਆਦਾ ਤਾਂ ਇਸੇ ਪਾਸੇ ਨੇ। ਆ ਜਿਵੇਂ ਟਿੱਬੀਆਂ ਜਿਹੀਆਂ ਦਿਖਦੀਆਂ ਨੇ। ਆ ਗਿਆ।
ਹਨਾ, ਮਾੜਾ ਤਾਰ ਨਾਲ ਤਾਰ ਫੜ ਕੇ ਲਾਈ।